ਹਾਂਜੀ ਦੋਸਤੋ, punjab ਦੇ ਮਸ਼ਹੂਰ ਸਿੰਗਰ ਦਿਲਜੀਤ ਦੁਸਾਂਝ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਹੀ ਕੌਣ ਬਣੇਗਾ ਕਰੋੜਪਤੀ AMITABHCHAN ਦੇ ਜੋ ਕਿ ਸ਼ੋਅ ਵਿੱਚ ਦਿਲਜੀਤ ਦੁਸਾਂਝ ਗਏ ਸਨ ਔਰ ਦਿਲਜੀਤ ਦੁਸਾਂਝ ਦਾ ਲੋਕਾਂ ਵੱਲੋਂ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਤੂੰ ਉਸ ਸ਼ੋਅ ਵਿੱਚ ਨਹੀਂ ਸੀ ਜਾਣਾ। ਬਾਕੀ ਦੋਸਤੋ, ਜਾਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਦਿਲਜੀਤ ਦੁਸਾਂਝ ਜਦੋਂ ਸ਼ੋਅ ਵਿੱਚ ਗਿਆ ਕਿ ਉਸਨੇ ਜਾ ਕੇ AMITABHCHAN ਦੇ ਪੈਰੀ ਹੱਥ ਲਾਏ ਔਰ ਲੋਕਾਂ ਦਾ ਕਹਿਣਾ ਹੈ ਕਿ ਤੂੰ ਉਸਦੇ ਪੈਰੀ ਹੱਥ ਨਹੀਂ ਸੀ ਲਾਉਣੇ, ਕਿਉਂਕਿ 1984 ਦੀ ਜੋ ਕਿ ਜੰਗ ਵੇਲੇ AMITABHCHAN ਨੇ ਜੋ ਕਿ ਹੈ ਕਾਫੀ ਜ਼ਿਆਦਾ ਸਿੱਖਾਂ ਦਾ ਸੰਗਠਨ ਕੀਤਾ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਤੇਰਾ ਅਗਲਾ ਟੂਰ ਜੋ ਕਿ ਆਸਟ੍ਰੇਲੀਆ ਦਾ ਹੈ, ਅਸੀਂ ਨਹੀਂ ਲੱਗਣ ਦੇਵਾਂਗੇ, ਹੁਣ ਤੇਰਾ ਅਸੀਂ ਦੱਬ ਕੇ ਵਿਰੋਧ ਕਰਾਂਗੇ ਜੋ ਕਿ ਤੂੰ ਸਾਡੇ punjab ਨਾਲ ਗੱਦਾਰੀ ਕਰ ਰਿਹਾ ਹੈ। ਔਰ ਲੋਕਾਂ ਨੇ ਦਿਲਜੀਤ ਦੁਸਾਂਝ ਨੂੰ ਕਾਫੀ ਮੰਦਾ ਚੰਗਾ ਵੀ ਬੋਲਿਆ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿਲਜੀਤ ਦੁਸਾਂਝ ਵੱਲੋਂ ਜੋ ਕਿ ਆਪਣੀ ਇੱਕ post ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਮੈਂ ਕਿਸ ਕਾਰਨ ਉੱਥੇ ਗਿਆ ਸੀ। ਦਿਲਜੀਤ ਦੁਸਾਂਝ ਲਿਖਦੇ ਨੇ ਕਿ ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ, punjab ਫਲੱਡਸ ਲਈ ਗਿਆ ਸੀ ਕਿ ਨੈਸ਼ਨਲ ਲੈਵਲ ਤੱਕ ਗੱਲ ਹੋਏਗੀ ਤੇ ਲੋਕਾਂ ਨੂੰ ਡੋਨੇਟ ਕਰ ਸਕਣਗੇ ਤੇ ਲੋਕਾਂ ਦੀ ਜੋ ਕਿ ਹੈਲਪ ਹੋ ਸਕੇਗੀ। ਬਾਕੀ ਦੋਸਤੋ, ਤੁਸੀਂ ਦਿਲਜੀਤ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।